ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਨਵੋਦਿਆ ਵਿਦਿਆਲਿਆ ਭਰਤੀ ਆ ਚੁੱਕੀ ਹੈ ਜੀ। ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੋਸਟਾਂ ਨੇ ਜੀ, ਤਰਨਤਾਰਨ, ਪਟਿਆਲਾ, ਮੋਗਾ, ਫਿਰੋਜ਼ਪੁਰ, ਚੰਡੀਗੜ੍ਹ, ਟੀਚਿੰਗ ਅਤੇ ਨਾਨ ਟੀਚਿੰਗ ਨੇ ਜੀ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਜ਼ਰੂਰ ਦੇਖਣਾ, ਕਿਉਂਕਿ ਇਸ ਦੇ ਵਿੱਚ ਵੱਖੋ ਵੱਖਰੇ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ। ਲਗਭਗ 5 ਨੋਟੀਫਿਕੇਸ਼ਨ ਨੇ ਇਸ ਵੀਡੀਓ ਦੇ ਵਿੱਚ। ਪਹਿਲਾਂ ਪਹਿਲੇ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ, ਫਿਰ ਦੂਸਰੇ ਦੀ, ਤੀਸਰੇ ਦੀ, ਚੌਥੇ ਦੀ, ਪੰਜਵੇਂ ਦੀ ਕ੍ਰਮਵਾਰ ਆਪਾਂ ਗੱਲ ਕਰਾਂਗੇ ਜੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ ਜੀ, WhatsApp channel ਵੀ ਹੈ, ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ ਉਸ ਦੀ PDF file ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀਆਂ ਪੋਸਟਾਂ ਆਉਂਦੀਆਂ ਨੇ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ। PM Shri school Jawahar Navodaya Vidyalaya Mahiya Kalan ਦੇ ਵਿੱਚੋਂ, ਮਾਹੀਆ ਵਾਲਾ ਕਲਾਂ ਦੇ ਵਿੱਚੋਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਨੋਟਸ ਹੈ ਜੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਕਿੱਲ ਟੀਚਰ ਸਬਜੈਕਟ ਯੋਗਾ, ਉਹਦੇ ਲਈ ਜੋ ਕਿ ਹੈ ਇੰਟਰਵਿਊ ਰੱਖੀ ਗਈ ਹੈ, ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਜੋ ਕਿ 15/7/2025 ਨੂੰ ਸਵੇਰੇ 9 ਤੋਂ 2 ਵਜੇ ਤੱਕ ਇੰਟਰਵਿਊ ਹੋਵੇ। ਕਿੱਥੇ ਹੋਵੇਗੀ? JNV Firozpur ਵਿਖੇ, ਜਵਾਹਰ ਨਵੋਦਿਆ ਵਿਦਿਆਲਿਆ ਫਿਰੋਜ਼ਪੁਰ ਵਿਖੇ ਇਹ ਵਾਕ ਇਨ ਇੰਟਰਵਿਊ ਰੱਖੀ ਗਈ ਹੈ। ਅਪਲਾਈ ਕਿਵੇਂ ਕਰਨਾ ਹੈਗਾ ਜੀ, ਉਸ ਦੇ ਲਈ ਤੁਹਾਨੂੰ ਇੱਕ ਐਸੈਂਸ਼ੀਅਲ ਕੁਆਲੀਫਿਕੇਸ਼ਨ ਲਿੰਕ ਹੈ ਜੀ, ਜਿਸ ਨੂੰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਸ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਕੁਆਲੀਫਿਕੇਸ਼ਨ ਚੈੱਕ ਕਰ ਸਕਦੇ ਹੋ। ਤੇ ਐਪਲੀਕੇਸ਼ਨ ਫਾਰਮ ਲਿੰਕ ਦੀ ਗੱਲ ਕਰੀਏ ਤਾਂ ਇਹ ਵੀ ਤੁਹਾਨੂੰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵੀ ਮਿਲ ਜਾਵੇਗਾ ਜੀ, ਉੱਥੋਂ ਤੁਸੀਂ ਦੇਖ ਸਕਦੇ ਹੋ ਜਾਂ ਇਹ ਭਰ ਕੇ ਤੁਸੀਂ ਆਪਣੇ ਜੋ ਐਪਲੀਕੇਸ਼ਨ ਫਾਰਮ ਭਰ ਸਕਦੇ ਹੋ ਜੀ। ਇਹ ਐਪਲੀਕੇਸ਼ਨ ਫਾਰਮ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਤੁਹਾਨੂੰ ਮਿਲ ਜਾਵੇਗਾ। ਇਹ ਤੁਸੀਂ ਫਾਰਮ ਫਿਲ ਕਰਕੇ ਇਸ ਦੇ ਨਾਲ ਸਾਰੇ ਦਸਤਾਵੇਜ਼ ਇੱਕ ਸੈੱਟ ਸੈਲਫ ਅਟੈਸਟਡ ਕਰਕੇ ਜੀ, ਰੈਲੇਵੈਂਟ ਡਾਕੂਮੈਂਟ ਲੈ ਕੇ ਜੀ ਸਾਰੇ ਤੁਸੀਂ ਪਹੁੰਚਣਾ ਹੋਵੇਗਾ ਵਾਕ ਇਨ ਇੰਟਰਵਿਊ ਦੇ ਉੱਤੇ। ਵਾਕ ਇਨ ਇੰਟਰਵਿਊ ਹੋਵੇਗੀ, ਤੁਹਾਨੂੰ ਦੱਸ ਹੀ ਦਿੱਤਾ, JNV Firozpur ਵਿਖੇ ਜੀ, ਜਵਾਹਰ ਨਵੋਦਿਆ ਵਿਦਿਆਲਿਆ ਮਾਹੀਆ ਵਾਲਾ ਕਲਾਂ ਜੀ, ਜ਼ਿਲ੍ਹਾ ਜੀਰਾ ਦੇ ਵਿੱਚ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈਗਾ। ਹੁਣ ਆਪਾਂ ਨੈਕਸਟ ਨੋਟੀਫਿਕੇਸ਼ਨ ਵੱਲ ਵਧਦੇ ਹਾਂ, ਨੋਟੀਫਿਕੇਸ਼ਨ ਨੰਬਰ 2 ਦੇ ਵੱਲ।
ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਜੀ ਜਵਾਹਰ ਨਵੋਦਿਆ ਵਿਦਿਆਲਿਆ ਲੋਹਾਰਾ ਮੋਗਾ ਦੇ ਵਿੱਚ ਹੈ ਜੀ। ਉਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਹਨਾਂ ਵੱਲੋਂ ਸਪੈਸ਼ਲੀ ਮੈਂਸ਼ਨ ਕੀਤਾ ਗਿਆ ਜੀ, ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਨੇ ਫੋਰ ਸੈਸ਼ਨ 2025-26 ਦੇ ਵਿੱਚ। ਇਹ ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਜੀ ਜੋ ਲੋਹਾਰਾ, ਉੱਥੇ ਜਵਾਹਰ ਨਵੋਦਿਆ ਵਿਦਿਆਲਿਆ ਜੀ, ਉਸ ਦੇ ਵਿੱਚ ਪੋਸਟ ਕੱਢੀ ਗਈ ਹੈਗੀ। ਉਸ ਦੇ ਲਈ ਤੁਹਾਨੂੰ ਕੁਆਲੀਫਿਕੇਸ਼ਨ ਇਹਨਾਂ ਨੂੰ ਲਿੰਕ ਦਿੱਤਾ ਹੋਇਆ, ਉਹ ਤੋਂ ਚੈੱਕ ਕਰ ਸਕਦੇ ਹੋ ਤੇ ਐਪਲੀਕੇਸ਼ਨ ਫਾਰਮ ਦਾ ਲਿੰਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਲਈ ਵੀ ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਜੋ ਕਿ 15 ਜੁਲਾਈ 2025 ਨੂੰ ਸਕਿੱਲ ਟੀਚਰ ਦੀ ਪੋਸਟ ਹੈਗੀ ਹੈ ਯੋਗਾ ਦੀ, ਜੋ ਕਿ ਤੁਹਾਡੀ ਇੰਟਰਵਿਊ ਹੋਵੇਗੀ ਜੀ ਜੇਐਨਵੀ ਲੋਹਾਰਾ ਮੋਗਾ ਦੇ ਵਿੱਚ ਹੋਵੇਗੀ ਜੀ। ਇਸ ਦੇ ਲਈ ਸੇਮ ਤੁਸੀਂ ਇਹਦੇ ਵਿੱਚ ਨੋਟ ਵੀ ਦਿੱਤਾ ਹੋਇਆ ਹੈ ਜੀ, "This post is applicable to the schools in both JNV Moga ਤੇ ਜੇਐਨਵੀ ਫਰੀਦਕੋਟ ਓਨਲੀ" ਦੇ ਲਈ ਜੀ ਇਹ ਪੋਸਟ ਐਪਲੀਕੇਬਲ ਹੈਗੀ ਹੈ ਜੀ। ਸਾਰੇ ਹੀ ਦਸਤਾਵੇਜ਼, ਇੱਕ ਫਾਰਮ ਫਿਲ ਕਰਕੇ ਤੇ ਸਾਰੇ ਹੀ ਦਸਤਾਵੇਜ਼ ਤੁਸੀਂ ਨਾਲ ਲੈ ਕੇ ਜਾਣੇ ਆ ਤੇ ਜਿਹੜੇ ਵੀ ਰੈਲੇਵੈਂਟ ਡਾਕੂਮੈਂਟ ਹੋਣਗੇ ਜੀ, ਵਾਕ ਇਨ ਇੰਟਰਵਿਊ ਦੇ ਉੱਤੇ ਜਦੋਂ ਪਹੁੰਚਣਾ ਹੈਗਾ ਜੀ। ਹੁਣ ਆਪਾਂ ਨੈਕਸਟ ਨੋਟੀਫਿਕੇਸ਼ਨ ਵੱਲ ਵਧਦੇ ਹਾਂ, ਤੀਸਰੇ ਨੋਟੀਫਿਕੇਸ਼ਨ ਵੱਲ। ਤੀਸਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈਗੀ ਜੀ। ਇਸ ਦੇ ਵਿੱਚ ਇਹਨਾਂ ਵੱਲੋਂ ਵੀ ਸਪੈਸ਼ਲੀ ਮੈਂਸ਼ਨ ਕੀਤਾ ਗਿਆ ਜੀ, ਪਿਓਰਲੀ ਔਨ ਕੰਟਰੈਕਟ ਬੇਸ ਦੇ ਉੱਤੇ ਪੋਸਟ ਹੈ ਜੀ, ਜਿਸ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈ ਜੀ, ਸਕਿੱਲ ਟੀਚਰ ਯੋਗਾ ਦੀ ਪੋਸਟ ਅਨਾਉਂਸ ਕੀਤੀ ਗਈ ਹੈ। 15/7/2025 ਨੂੰ ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਜੋ ਕਿ ਜੇਐਨਵੀ ਗੋਇੰਦਵਾਲ ਸਾਹਿਬ ਤਰਨਤਾਰਨ ਵਿਖੇ ਜੋ ਕਿ ਤੁਹਾਡੀ ਇੰਟਰਵਿਊ ਹੋਵੇਗੀ। ਸੇਮ ਪ੍ਰੋਸੈਸ ਹੈਗਾ ਜੀ। ਕੁਆਲੀਫਿਕੇਸ਼ਨ ਦੇਖਣ ਲਈ ਤੁਸੀਂ ਲਿੰਕ ਦੇ ਉੱਪਰ ਕਲਿੱਕ ਕਰ ਸਕਦੇ ਹੋ ਜਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਐਪਲੀਕੇਸ਼ਨ ਤੁਸੀਂ ਭਰਨੀ ਹੋਵੇਗੀ, ਐਪਲੀਕੇਸ਼ਨ ਫਾਰਮ ਦਾ ਲਿੰਕ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਤੇ ਜਦੋਂ ਫਾਰਮ ਤੁਸੀਂ ਡਾਊਨਲੋਡ ਕਰਨਾ ਹੈਗਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ, ਉਹ ਭਰ ਕੇ ਤੁਸੀਂ ਨਾਲ ਸਾਰੇ ਓਰੀਜਨਲ ਸੈਲਫ ਅਟੈਸਟਡ ਕਾਪੀਜ਼ ਲਗਾ ਕੇ ਸਾਰੇ ਦਸਤਾਵੇਜ਼ ਦੀਆਂ original certificate walk in interview ਦੇ ਉੱਤੇ ਲੈ ਕੇ ਪਹੁੰਚਣੇ ਹੈਗੇ ਜੀ। ਸਕਿੱਲ ਟੀਚਰ ਯੋਗਾ ਦੀ ਪੋਸਟ ਹੈ ਜੀ, 15/7/2025, 15 ਜੁਲਾਈ 2025 ਨੂੰ ਵਾਕ ਇਨ ਇੰਟਰਵਿਊ ਰੱਖੀ ਗਈ ਹੈ ਜੀ ਤੇ ਟਾਈਮ ਦੇ ਉੱਤੇ ਪਹੁੰਚਣਾ ਜ਼ਰੂਰ ਯਕੀਨੀ ਬਣਾਇਆ ਜਾਵੇ, ਇਹਨਾਂ ਵੱਲੋਂ ਸਪੈਸ਼ਲੀ ਮੈਂਸ਼ਨ ਕੀਤਾ ਗਿਆ ਹੈ ਜੀ। ਇਹ ਹੋ ਗਏ ਆਪਣੇ ਤਿੰਨ ਨੋਟੀਫਿਕੇਸ਼ਨ। ਹੁਣ ਆਪਾਂ ਚੌਥੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਚੌਥਾ ਨੋਟੀਫਿਕੇਸ਼ਨ ਕਿੱਥੋਂ ਜਾਰੀ ਕੀਤਾ ਗਿਆ, ਤੁਹਾਨੂੰ ਦੱਸਦੇ ਹੈਗੇ ਜੀ। ਚੌਥਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਪੀਐਮ ਸ੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਫਤਿਹਪੁਰ ਰਾਜਪੂਤਾਨ, ਡਿਸਟ੍ਰਿਕਟ ਪਟਿਆਲਾ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਸ ਦੇ ਵਿੱਚ ਵੀ ਮੈਂਸ਼ਨ ਕੀਤਾ ਗਿਆ, ਪਿਓਰਲੀ ਔਨ ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਪੋਸਟ ਕਿਹੜੀ ਹੈ ਜੀ? Library and information science the post announce ਕੀਤੀ ਗਈ ਹੈ। ਇਹ ਵੀ ਸਕਿੱਲ ਟੀਚਰ ਦੀ ਪੋਸਟ ਹੈ ਜੀ, ਜਿਸ ਦੇ ਵਿੱਚ ਡੇਟ 15/7/2025 ਨੂੰ ਸਵੇਰੇ 9 ਤੋਂ 5 ਵਜੇ ਤੱਕ ਵਾਕ ਇਨ ਇੰਟਰਵਿਊ ਰੱਖੀ ਗਈ ਹੈ। ਕਿੱਥੇ ਹੋਵੇਗੀ ਇੰਟਰਵਿਊ? ਪੀਐਮ ਸ੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਫਤਿਹਪੁਰ ਰਾਜਪੂਤਾਨਾ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਇਹ ਪੋਸਟ ਅਨਾਉਂਸ ਕੀਤੀ ਗਈ ਹੈ ਜੀ। ਕੁਆਲੀਫਿਕੇਸ਼ਨ ਲਈ ਤੁਹਾਨੂੰ ਲਿੰਕ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਤੇ ਐਪਲੀਕੇਸ਼ਨ ਫਾਰਮ ਦਾ ਲਿੰਕ ਵੀ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਜੀ। ਤੇ ਇੰਟਰਵਿਊ ਦੇ ਉੱਤੇ ਸਮੇਂ ਤੋਂ ਸਿਰ ਪਹੁੰਚਣਾ ਹੈਗਾ ਜੀ ਤੇ ਨਾਲ ਹੀ ਐਪਲੀਕੇਸ਼ਨ ਫਾਰਮ ਦਾ ਲਿੰਕ ਤੁਹਾਨੂੰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਮਿਲ ਜਾਏਗਾ। ਉੱਥੋਂ ਤੁਸੀਂ ਡਾਊਨਲੋਡ ਕਰਕੇ, ਫਾਰਮ ਫਿਲ ਕਰਕੇ ਜੀ, ਨਾਲ ਸਾਰੇ ਦਸਤਾਵੇਜ਼ ਦੀਆਂ ਫੋਟੋ ਕਾਪੀਜ਼ ਅਟੈਸਟਡ ਕਰਕੇ ਤੇ ਓਰੀਜਨਲ ਸਰਟੀਫਿਕੇਟ ਲੈ ਕੇ ਤੁਸੀਂ ਇੰਟਰਵਿਊ ਦੇ ਉੱਤੇ ਪਹੁੰਚਣਾ। ਅਗਰ ਤੁਸੀਂ ਇੰਟਰਵਿਊ ਦੇ ਲਈ ਐਲੀਜੀਬਲ ਹੈਗੇ ਹੋ ਤਾਂ ਤੁਸੀਂ ਪਹੁੰਚ ਜਾਣਾ ਹੈਗਾ ਜੀ ਇੰਟਰਵਿਊ ਦੇਣ ਦੇ ਲਈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ, ਉਸ ਤੋਂ ਬਾਅਦ ਪਹਿਲਾਂ ਚਾਰ ਨੋਟੀਫਿਕੇਸ਼ਨ ਹੋ ਚੁੱਕਿਆ, ਜੋ ਕਿ ਪਟਿਆਲਾ, ਮੋਗਾ, ਤਰਨਤਾਰਨ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ ਤੇ ਫਿਰੋਜ਼ਪੁਰ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਹੁਣ ਆਪਾਂ ਨੈਕਸਟ ਪੰਜਵੇਂ ਨੋਟੀਫਿਕੇਸ਼ਨ ਦੇ ਵੱਲ ਵਧਦੇ ਹਾਂ। ਪੰਜਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਪੀਐਮ ਸ੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਚੰਡੀਗੜ੍ਹ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇੱਕ Ministry of Education, Department of School Education Literacy, Government of India ਦਾ ਇੱਕ ਅਦਾਰਾ ਹੈਗਾ ਜੀ, ਜਿਸ ਦੇ ਵਿੱਚ ਤੁਹਾਨੂੰ ਪੋਸਟ ਅਨਾਉਂਸ ਕੀਤੀ ਗਈ ਹੈ। Subject typography and computer application the post ਆ, ਜਿਸ ਦੇ ਲਈ ਸਕਿੱਲ ਟੀਚਰ ਹੈਗੀ ਹੈ ਜੀ। ਇਹ ਟਾਈਪੋਗ੍ਰਾਫੀ ਐਂਡ ਕੰਪਿਊਟਰ ਐਪਲੀਕੇਸ਼ਨ the post ਹੈਗੀ ਹੈ, ਜੋ ਕਿ 15/7/2025, ਯਾਨੀ ਕਿ 15 ਜੁਲਾਈ 2025 ਨੂੰ ਇੰਟਰਵਿਊ ਰੱਖੀ ਗਈ ਹੈ, ਜੋ ਕਿ ਜੇਐਨਵੀ ਚੰਡੀਗੜ੍ਹ ਵਿਖੇ ਹੋਵੇਗੀ ਜੀ। Walk in interview application form the link ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਡਾਊਨਲੋਡ ਕਰਕੇ ਜੀ, ਇਸ ਨੂੰ ਭਰ ਕੇ, ਇਸ ਦੇ ਨਾਲ ਸਾਰੇ ਦਸਤਾਵੇਜ਼ ਦੀ ਫੋਟੋ ਕਾਪੀਜ਼ ਲਗਾ ਕੇ ਤੁਸੀਂ ਪਹੁੰਚਣਾ ਹੈਗਾ ਤੇ ਨਾਲ ਹੀ ਸਾਰੇ ਓਰੀਜਨਲ ਦਸਤਾਵੇਜ਼ ਲੈ ਕੇ ਜਾਣੇ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਮਾਸਟਰ ਡਿਗਰੀ ਤੁਸੀਂ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਕੀਤੀ ਹੋਵੇ ਜਾਂ ਐਮਈ ਐਮਟੈਕ ਕੀਤੀ ਹੋਵੇ ਕੰਪਿਊਟਰ ਸਾਇੰਸ ਜਾਂ IT ਦੇ ਵਿੱਚ, ਜਾਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੀਤਾ ਹੋਵੇ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਤੇ 2 ਸਾਲ ਦਾ ਟੀਚਿੰਗ ਐਕਸਪੀਰੀਅੰਸ ਹੋਵੇ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਅਪਰ ਏਜ ਲਿਮਟ ਰੱਖੀ ਗਈ ਹੈ 50 ਸਾਲ ਤੇ 18 ਸਾਲ ਤੋਂ ਘੱਟ ਉਮਰ ਨਹੀਂ ਹੋਣੀ ਚਾਹੀਦੀ ਜੀ। ਤੇ Ex serviceman, Superintendent of Government School Teachers ਦੇ ਲਈ ਜੀ 65 ਸਾਲ ਉਮਰ ਸੀਮਾ ਰੱਖੀ ਗਈ ਤੇ cut off date for all parameter ਜੀ 1/7/2025 ਹੋਵੇਗੀ ਜੀ। ਇਹ ਪੰਜ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਸੀ, ਜਿਨ੍ਹਾਂ ਦੀ ਅਸੀਂ ਵੱਖ-ਵੱਖ ਇਨਫੋਰਮੇਸ਼ਨ ਦੇ ਚੁੱਕੇ ਹਾਂ ਜੀ। ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਂਦੇ ਹਾਂ, ਉਸ ਤੋਂ ਬਾਅਦ ਵੀਡੀਓ ਬਣਾਉਂਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।